ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਪਾਲਕ ਪਨੀਰ ਬਿਲਕੁਲ ਆਸਾਨ ਤਰੀਕੇ ਦੇ ਨਾਲ। ਪਾਲਕ ਆਪਾਂ ਘਰੋਂ ਤੋੜੀ ਆ ਤਾਜ਼ੀ, ਸਾਫ਼ ਕਰ ਲਈ, ਧੋ ਲਈ ਚੰਗੀ ਤਰ੍ਹਾਂ। ਤੇ ਅਗਰ ਤੁਸੀਂ ਪਾਲਕ ਨੂੰ ਮੋਟੀ-ਮੋਟੀ ਕੱਟਣਾ ਚਾਹੁੰਦੇ ਤਾਂ ਕੱਟ ਸਕਦੇ ਆ, ਅਗਰ ਸਾਬਤੀ ਇੱਦਾਂ ਪਾਲਕ ਤੁਸੀਂ ਉਬਾਲਣੀ ਚਾਹੁੰਦੇ ਆ ਤਾਂ ਇੱਦਾਂ ਹੀ ਉਬਾਲ ਸਕਦੇ। ਮੈਂ ਥੋੜ੍ਹੀ ਜਿਹੀ ਜਿਹੜੀ ਕੱਟੂੰਗੀ, ਬਾਕੀ ਆਪਾਂ ਸਾਬਤੀ ਪਾਉਣੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕਰ ਲਓ। ਦੋ ਸੀਟੀਆਂ ਲਵਾਉਣੀਆਂ ਆਪਾਂ ਕੁੱਕਰ ਦੇ ਵਿੱਚ, ਤੇ ਮੈਂ ਥੋੜ੍ਹੀ ਜਿਹੀ ਜਿਹੜੀ ਕੱਟਣੀ ਆ, ਬਾਕੀ ਆਪਾਂ ਸਾਬਤੀ ਪਾ ਦੇਣੀ ਆ। ਇਹ ਮੈਂ ਵੈਸੇ ਹੀ ਕੱਟੀ ਆ, ਕੱਟ ਕੇ ਬਣਾਉਣੀ ਤਾਂ ਕੱਟ ਕੇ ਤੁਸੀਂ ਉਬਾਲ ਸਕਦੇ, ਨਹੀਂ ਤਾਂ ਸਾਬਤੀ ਉਬਾਲ ਸਕਦੇ ਆ। ਤੇ ਬਹੁਤ ਜਲਦੀ ਇਹ ਪਾਲਕ ਪਨੀਰ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਪਾਣੀ ਆਪਾਂ ਗਰਮ ਰੱਖਿਆ ਸੀ, ਪਾਣੀ ਆਪਣਾ ਰਿੱਝਦਾ ਆ ਤੇ ਆਪਾਂ ਜਿਹੜੀ ਕੱਟੀ ਸੀ ਪਾਲਕ ਉਹ ਵੀ ਪਾ ਦਿੰਨੇ ਆ, ਤੇ ਬਾਕੀ ਜਿਹੜੀ ਆਪਣੇ ਕੋਲ ਸਾਬਤੀ ਆ ਪਾਲਕ ਆਪਾਂ ਉਹ ਵੀ ਪਾ ਦੇਣੀ। ਤਕਰੀਬਨ 2 ਗੁੱਛੀਆਂ ਦੇ ਬਰਾਬਰ ਮੇਰੇ ਕੋਲ ਪਾਲਕ ਆ ਤੇ 250 ਗ੍ਰਾਮ ਮੈਂ ਪਨੀਰ ਲਿਆ। ਤੁਸੀਂ ਜਿੰਨਾ ਪਾਲਕ ਪਨੀਰ ਬਣਾਉਣਾ ਚਾਹੁੰਦੇ ਆ ਉਨਾ ਲੈ ਸਕਦੇ ਆ ਜੀ। ਤੇ ਆਪਾਂ ਇਹਨੂੰ ਪਾ ਕੇ ਤੇ ਜਿਹੜਾ ਹੈਗਾ ਆ ਦੋ ਸੀਟੀਆਂ ਲਵਾ ਲੈਣੀਆਂ ਆ। ਦੋ ਸੀਟੀਆਂ ਲਵਾ ਕੇ ਤੇ ਇਹਨੂੰ ਆਪਾਂ ਕੁੱਕਰ ਨੂੰ ਬਾਅਦ ਚ ਖੋਲ੍ਹ ਲਾਂਗੇ। ਪਹਿਲਾਂ ਇਹਨੂੰ ਬੰਦ ਕਰੀਏ, ਦੋ ਸੀਟੀਆਂ ਲਵਾਈਏ ਤੇ ਫਿਰ ਇਹਨੂੰ ਆਪਾਂ ਖੋਲ੍ਹ ਲਾਂਗੇ ਜੀ। ਭਾਫ ਇਹਦੀ ਇੱਦਾਂ ਹੀ ਰਿਲੀਜ਼ ਹੋਣ ਦੇਵਾਂਗੇ ਤੇ ਫਿਰ ਇਹਨੂੰ ਖੋਲ੍ਹ ਲਵਾਂਗੇ। ਲਓ ਜੀ, ਪਾਲਕ ਜਿਹੜੀ ਆਪਣੀ ਉਬਲ ਚੁੱਕੀ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਆ ਹੁਣ ਪਾਣੀ ਦੇ ਵਿੱਚੋਂ, ਤਾਂ ਕਿ ਠੰਡੀ ਹੋ ਜਵੇ ਇਹ। ਇਹਨੂੰ ਠੰਡੀ ਹੋਣ ਨੂੰ ਰੱਖ ਦਿੰਨੇ ਆ। ਉਨੀ ਦੇਰ 'ਚ ਆਪਾਂ ਜਿਹੜਾ ਦੂਜਾ ਕੰਮ ਕਰ ਲੈਂਦੇ ਆ। ਇਹਦੇ ਲਈ ਤੜਕਾ ਜਿਹੜਾ ਆ ਬਿਲਕੁਲ ਆਸਾਨ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੇ ਇੱਧਰ ਆਪਾਂ ਤੇਲ ਗਰਮ ਰੱਖਿਆ, ਜੀਰਾ ਪਾਤਾ ਤੇ ਜੀਰਾ ਥੋੜ੍ਹਾ ਜਿਹਾ ਸੇਕ ਲੱਗਦਾ ਆ ਤੇ ਫਿਰ ਆਪਾਂ ਪਾ ਦਿੰਦੇ ਇਹਦੇ ਵਿੱਚ ਪਿਆਜ਼। ਤੜਕਾ ਆਪਾਂ ਨਾਰਮਲ ਜਿੱਦਾਂ ਲਾਣੇ ਉੱਦਾਂ ਲਾਉਣਾ। ਅਦਰਕ ਤੇ ਲਸਣ ਜਿਹੜਾ ਮੈਂ ਕਰਸ਼ ਕਰ ਲਿਆ ਸੀ ਉਹ ਪਾ ਲਿਆ। ਪਹਿਲਾਂ ਜੀਰਾ ਪਾਤਾ, ਫਿਰ ਅਦਰਕ ਲਸਣ ਪਾਤਾ ਆ ਤੇ ਇਹਨੂੰ ਥੋੜ੍ਹਾ ਸੇਕ ਲੱਗਦਾ ਆ ਤੇ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਨੇ ਆ, ਫਿਰ ਟਮਾਟਰ ਪਾ ਦਿੰਨੇ ਆ। ਤੇ ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਫਟਾਫਟ ਪਾਲਕ ਪਨੀਰ ਜਿਹੜਾ ਬਣਾ ਲੈਣਾ। ਤੇ ਪਿਆਜ਼ ਜਿਹੜੇ ਆਪਾਂ ਇਹ ਸੁੱਕੇ ਪਿਆਜ਼ ਦੋ ਕੱਟੇ ਸੀ ਮੈਂ ਪਹਿਲਾਂ ਉਹ ਪਾ ਦਿੰਨੇ ਆ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਆਪਾਂ ਹਰਾ ਪਿਆਜ਼ ਜਿਹੜਾ ਉਹ ਪਾ ਦਿੰਨੇ ਆ। ਅੱਜ ਕੱਲ੍ਹ ਜਿਹੜਾ ਆਪਾਂ ਨੂੰ ਫਰੈਸ਼ ਹਰਾ ਪਿਆਜ਼ ਜਿਹੜਾ ਮਿਲ ਜਾਂਦਾ, ਆਪਾਂ ਘਰੇ ਲਾਏ ਹੋ ਆ, ਤੇ ਇਸ ਕਰਕੇ ਆਪਾਂ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਹਰਾ ਪਿਆਜ਼ ਜਿਹੜਾ ਜ਼ਰੂਰ ਪਾਈਦਾ। ਇਹਦੇ ਨਾਲ ਦਾਲ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਬਣ ਜਾਂਦਾ ਆ। ਤੇ ਇਸ ਕਰਕੇ ਆਪਾਂ ਜਿਹੜਾ ਹਰਾ ਪਿਆਜ਼ ਜ਼ਰੂਰ ਪਾ ਲਓ ਜੀ। ਆਪਾਂ ਜਿਹੜਾ ਥੋੜ੍ਹਾ ਜਿਹਾ ਉਹਨੂੰ ਸੇਕ ਲਵਾ ਲਿਆ ਸੁੱਕੇ ਪਿਆਜ਼ ਨੂੰ, ਤੇ ਹੁਣ ਆਪਾਂ ਪਾ ਦਿੱਤਾ ਹਰਾ ਪਿਆਜ਼। ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ, ਫਿਰ ਟਮਾਟਰ ਤੇ ਹਰੀ ਮਿਰਚ ਜਿਹੜੀ ਉਹ ਵੀ ਪਾ ਦਿੰਦੇ ਆ।
ਤੇ ਸਮਾਨ ਆਪਾਂ ਜਿਹੜਾ ਆ ਪਹਿਲਾਂ ਕੱਟ ਕੇ ਰੱਖ ਲਿਆ ਸੀਗਾ। ਤੇ ਪਾਲਕ ਜਿਹੜੀ ਆ ਉਨੀ ਦੇਰ 'ਚ ਆਪਣੀ ਠੰਡੀ ਹੋ ਗਈ ਆ, ਜਿੰਨੀ ਦੇਰ ਆਪਣਾ ਇੱਧਰ ਤੜਕਾ ਤਿਆਰ ਹੁੰਦਾ ਤੇ ਉਹਨੂੰ ਆਪਾਂ ਪੀਸ ਲੈਂਦੇ, ਪੀਸ ਕੇ ਇੱਕ ਭਾਂਡੇ 'ਚ ਆਪਾਂ ਕੱਢ ਲਵਾਂਗੇ। ਤੇ ਪਨੀਰ ਆਪਾਂ ਧੋ ਲਿਆ, 250 ਗ੍ਰਾਮ ਪਨੀਰ ਆ ਮੇਰੇ ਕੋਲ, ਇਹਨੂੰ ਕੱਟ ਲੈਂਦੇ ਆ। ਨਾਲ ਦੀ ਨਾਲ ਆਪਾਂ ਤੜਕਾ ਭੁੰਨੀ ਜਾਣਾ, ਨਾਲ ਦੀ ਨਾਲ ਆਪਾਂ ਉੱਧਰ ਪਾਲਕ ਪੀਸ ਲੈਂਦੇ, ਇੱਧਰ ਪਨੀਰ ਕੱਟ ਲੈਂਦੇ ਆ। ਤੇ ਵੀਡੀਓ ਤੁਹਾਨੂੰ ਪਤਾ ਹੀ ਆ ਕਿ ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ, ਛੋਟੀ ਜਿਹੀ ਰੱਖ ਕੇ ਬਣਾਈ ਦੀ ਆ ਤੇ ਹਰ ਇੱਕ ਨੂੰ ਸਮਝ ਲੱਗਣ ਵਾਲੀ ਹੁੰਦੀ ਆ। ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ। ਤੇ ਦੇਖੋ, ਪਿਆਜ਼ ਜਿਹੜਾ ਆਪਣਾ ਭੁੱਜ ਗਿਆ ਆ ਤੇ ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਟਮਾਟਰ ਦੋਨੋਂ ਚੀਜ਼ਾਂ ਪਾ ਦੇਣੀਆਂ ਆ ਤੇ ਪਾ ਕੇ ਆਪਾਂ ਇਹਨਾਂ ਨੂੰ ਵੀ ਪਕਾ ਲੈਂਦੇ ਆ ਜੀ। ਤੇ ਬਣਾਣੇ ਆਪਾਂ ਟੇਸਟੀ ਜਿਹਾ ਪਾਲਕ ਪਨੀਰ। ਤੇ ਲਓ ਜੀ, ਆਪਣਾ ਜਿਹੜਾ ਟਮਾਟਰ ਵੀ ਥੋੜਾ ਪੱਕ ਗਿਆ ਸੀ, ਹੁਣ ਇਹਦੇ ਵਿੱਚ ਆਪਾਂ ਪਾ ਦਿੱਤਾ ਆ ਨਮਕ, ਜਿੰਨਾ ਕੁ ਸਬਜ਼ੀ ਆਪਣੀ ਉਸ ਹਿਸਾਬ ਨਾਲ ਪਾ ਦਿਓ। ਥੋੜੀ ਜਿਹੀ ਹਲਦੀ ਪਾ ਦਿੱਤੀ ਆ, ਬਸ ਇਹੀ ਮਸਾਲੇ ਆਪਾਂ ਇਹਦੇ ਵਿੱਚ ਪਾਉਣੇ, ਹੋਰ ਕੋਈ ਨਹੀਂ ਪਾਉਣਾ। ਮਿਰਚ ਆਪਾਂ ਪਹਿਲਾਂ ਹਰੀ ਪਾ ਚੁੱਕੇ ਆ। ਤੇ ਇਹਨੂੰ ਆਪਾਂ ਰਲਾ ਕੇ ਢੱਕ ਦਿੰਨੇ ਆ ਤਾਂ ਕਿ ਟਮਾਟਰ ਆਪਣਾ ਜਿਹੜਾ ਆ ਐਨ ਗਲ ਜਾਵੇ, ਚੰਗੀ ਤਰ੍ਹਾਂ ਪੱਕ ਜਾਵੇ। ਢੱਕ ਕੇ ਪਕਾ ਦਿੰਨੇ ਇਹਨੂੰ। ਲਓ ਜੀ, ਟਮਾਟਰ ਆਪਣਾ ਜਿਹੜਾ ਐਨ ਗਲ ਚੁੱਕਿਆ ਆ ਤੇ ਇਹਨੂੰ ਆਪਾਂ ਫੇਹ ਦਿੰਨੇ ਇੱਦਾਂ। ਤੇ ਫੇਹ ਕੇ ਆਪਾਂ ਹੁਣ ਇਹਦੇ ਵਿੱਚ ਪਹਿਲਾਂ ਪਨੀਰ ਪਾਉਣਾ ਆ। ਪਨੀਰ ਨੂੰ ਵੀ ਸੇਕ ਲਵਾਉਣਾ ਚੰਗੀ ਤਰ੍ਹਾਂ ਆਪਾਂ। ਤੇ ਇਸ ਤਰ੍ਹਾਂ ਪਨੀਰ ਬਣਾਉਂਗੇ ਤੁਸੀਂ, ਬਹੁਤ ਟੇਸਟੀ ਬਣੂਗੀ। ਪਹਿਲਾਂ ਪਾਲਕ ਪਾ ਕੇ ਬਾਅਦ ਚ ਪਨੀਰ ਪਾਉਂਗੇ, ਉਹਦੇ ਨਾਲੋਂ ਇਹਦਾ ਟੇਸਟ ਜਿਹੜਾ ਅਲੱਗ ਬਣੂਗਾ। ਤੇ ਪਨੀਰ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਤੜਕੇ ਦੇ ਵਿੱਚ ਐਨ ਭੁੰਨ ਲਿਆ। ਤੇ ਹੁਣ ਆਪਾਂ ਪਾਲਕ ਜਿਹੜੀ ਆ ਉਹ ਪੀਸ ਕੇ ਰੱਖੀ ਹੋਈ ਸੀ, ਇਹ ਪਾਤੀ ਆ। ਤੇ ਇਹਨੂੰ ਮਿਕਸ ਕਰਕੇ ਥੋੜਾ ਜਿਹਾ ਇਸੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਆਪਾਂ ਪਾ ਦਿੰਦੇ ਪਾਲਕ ਜਿਹੜੀ ਲੱਗੀ ਹੋਆ ਤੇ ਉਹ ਸਾਰੀ ਜਿਹੜੀ ਆਪਾਂ ਉਤਾਰ ਲਵਾਂਗੇ। ਤੇ ਐਕਸਟਰਾ ਤੜਕਾ ਆਪਾਂ ਇਹਨੂੰ ਕੋਈ ਵੀ ਅਲੱਗ ਤੋਂ ਨਹੀਂ ਲਾਉਣਾ। ਅਗਰ ਤੁਸੀਂ ਲਾਉਣਾ ਚਾਹੁੰਦੇ ਆ ਤਾਂ ਥੋੜਾ ਜਿਹਾ ਦੇਸੀ ਘੀ ਪਾ ਕੇ, ਕਸ਼ਮੀਰੀ ਲਾਲ ਮਿਰਚ ਪਾ ਕੇ ਤੜਕਾ ਜਿਹੜਾ ਲਾ ਸਕਦੇ, ਪਰ ਆਪਾਂ ਕੋਈ ਨਹੀਂ ਲਾਉਣਾ ਤੜਕਾ ਇਹਨੂੰ, ਬਸ ਇਸੇ ਤਰ੍ਹਾਂ ਬਣਾਉਣਾ। ਤੇ ਹੁਣ ਇਹਨੂੰ ਮਿਕਸ ਕਰਕੇ ਆਪਾਂ ਦੇਣਾ ਢੱਕ, ਕਿਉਂਕਿ ਪਾਲਕ ਵੀ ਆਪਣੀ ਬਣੀ ਹੋਆ, ਤੜਕਾ ਵੀ ਆਪਣਾ ਭੁੱਜਿਆ ਆ। ਤੇ ਬਸ ਇੱਦਾਂ ਮਿਕਸ ਕਰ ਦਿੰਨੇ, ਮਿਕਸ ਕਰਕੇ ਇਹਨੂੰ ਢੱਕ ਦਿੰਨੇ ਆ। ਤੇ ਢੱਕ ਕੇ ਇਹਨੂੰ 5-7 ਮਿੰਟ ਬਾਅਦ ਜਿਹੜਾ ਆ ਆਪਾਂ ਸਰਵ ਕਰ ਸਕਦੇ ਆ। ਲੋ ਜੀ, ਆਪਣੀ ਪਾਲਕ ਪਨੀਰ ਦੀ ਸਬਜ਼ੀ ਜਿਹੜੀ ਬਿਲਕੁਲ ਸੌਖੇ ਤਰੀਕੇ ਨਾਲ ਫਟਾਫਟ ਬਣ ਕੇ ਤਿਆਰ ਹੋ ਗਈ। ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ ਜੀ। ਲਓ ਜੀ, ਪਾਲਕ ਪਨੀਰ ਆਪਣਾ ਤਿਆਰ ਆ, ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।